ਤੇ ਉਸ ਵੇਲੇ ਮੁਸਲਿਮ ਲੀਗ ਸਭ ਤੋਂ ਵੱਡੀ ਪਾਰਟੀ ਸੀ। ਉਹ ਫਿਰ Master Tara Singh ਦੇ ਸਟੈਂਡ ਲੈਣ ਕਰਕੇ ਉਹਨੂੰ ਗਵਰਨਰ ਨੇ ਸਹੁੰ ਨਹੀਂ ਚੁਕਾਈ ਤੇ ਗਵਰਨਰੀ ਰਾਜ ਹੋ ਗਿਆ। ਤੇ ਆਪਣਾ ਜੇ ਹੁਣ ਉਸ ਵੇਲੇ ਮੁਸਲਿਮ ਲੀਗ ਦਾ ਰਾਜ ਹੋ ਜਾਂਦਾ ਤੇ ਮੈਜੋਰਟੀ ਸਤਵੰਜਾ ਪਰਸੈਂਟ ਉਹਨਾਂ ਦੀ ਸੀ ਪੰਜਾਬ 'ਚ, ਸਾਰਾ ਪੰਜਾਬ ਜਿਹੜਾ ਉਹ ਪਾਕਿਸਤਾਨ 'ਚ ਜਾਂਦਾ ਸੀ। ਉਹ ਮਾਸਟਰ ਜੀ ਨੇ ਦਲੇਰੀ ਕਰਕੇ ਬਚਾ ਲਿਆ। ਫਿਰ ਆਜ਼ਾਦੀ ਤੋਂ ਬਾਅਦ ਜਿਹੜੇ ਪਹਿਲਾਂ ਕਾਂਗਰਸੀ ਆਗੂਆਂ ਨੇ ਭਰੋਸੇ ਦਿੱਤੇ ਹੋਏ ਸੀ, ਇਕਰਾਰ ਕੀਤੇ ਹੋਏ ਸੀ, ਉਹਨਾਂ ਤੋਂ ਮੁੱਕਰ ਗਏ ਵੀ ਹੁਣ ਸਮਾਂ ਬਦਲ ਗਿਆ। ਫਿਰ ਉਸ ਵੇਲੇ ਤੇਤੀ ਸਿੱਖ ਐਮ ਐਲ ਏ ਸੀ ਅਸੈਂਬਲੀ ਦੇ, ਤੇ ਉਹ ਤੇਤੀਆਂ ਦੇ ਵਿੱਚੋਂ ਬੱਤੀਆਂ ਨੇ, ਇੱਕ ਪ੍ਰਤਾਪ ਸਿੰਘ ਕੈਰੋਂ ਨੂੰ ਛੱਡ ਕੇ ਬੱਤੀਆਂ ਨੇ ਚੌਦਾਂ ਮੰਗਾਂ ਦਾ ਆਪਣਾ ਮੈਮੋਰੰਡਮ ਭਾਰਤ ਸਰਕਾਰ ਨੂੰ ਦਿੱਤਾ ਕਿ ਭਾਈ ਜਾਂ ਤਾਂ ਪੰਜਾਬ ਦੇ ਵਿੱਚ ਇਹ ਚੌਦਾਂ ਮੰਗਾਂ 'ਚ ਇੱਕ ਸੀ ਵੀ ਗਵਰਨਰ ਤੇ ਚੀਫ ਮਿਨਿਸਟਰ ਵਿੱਚੋਂ ਹਮੇਸ਼ਾ ਇੱਕ ਸਿੱਖ ਰਹਿਣਾ ਚਾਹੀਦਾ, ਵਜ਼ਾਰਤ ਦੇ ਵਿੱਚ ਵਜ਼ੀਰ ਜਿਹੜੇ ਆ ਉਹ ਅੱਧੋ ਅੱਧ ਹੋਣੇ ਚਾਹੀਦੇ ਆ ਸਿੱਖ ਤੇ ਹਿੰਦੂ, ਤੇ ਜਿਹੜੀਆਂ ਪੰਜਾਬ ਦੀਆਂ ਸਰਵਿਸਿਜ਼ ਨੌਕਰੀਆਂ ਨੇ ਉਹ ਚਾਲੀ ਪਰਸੈਂਟ ਸਿੱਖਾਂ ਨੂੰ ਚਾਹੀਦੀਆਂ ਨੇ। ਤੇ ਜੇ ਇਹ ਸਰਕਾਰ ਨੂੰ ਨਹੀਂ ਮਨਜ਼ੂਰ ਤਾਂ ਫੇਰ ਆਹ ਛੇ ਜ਼ਿਲ੍ਹਿਆਂ ਦਾ, ਜਿੱਥੇ ਕਿ ਪਾਕਿਸਤਾਨ ਤੋਂ ਉੱਜੜ ਕੇ ਆ ਕੇ ਸਿੱਖ ਮੈਜੋਰਟੀ 'ਚ ਹੋ ਗਏ ਸੀ, ਕਿਉਂਕਿ ਪਾਕਿਸਤਾਨ ਬਣਨ ਤੋਂ ਪਹਿਲਾਂ ਕੇਵਲ ਦੋ ਤਹਿਸੀਲਾਂ 'ਚ ਸਿੱਖਾਂ ਦੀ ਮੈਜੋਰਟੀ ਸੀ, ਬਾਕੀ ਸਾਰੇ ਹਿੰਦੂਆਂ ਦੀ ਮੈਜੋਰਟੀ ਸੀ। ਤੇ ਉਹ ਸਾਨੂੰ ਜਿਹੜਾ ਇਹ ਛੇ ਜ਼ਿਲ੍ਹੇ ਗੁਰਦਾਸਪੁਰ, ਅੰਮ੍ਰਿਤਸਰ, ਫਿਰੋਜ਼ਪੁਰ, ਲੁਧਿਆਣਾ, ਜਲੰਧਰ, ਹੁਸ਼ਿਆਰਪੁਰ ਤੇ ਆਪਣਾ ਕੀ ਉਹਨੂੰ ਕਹਿੰਦੇ ਨੇ ਆ ਅੰਬਾਲਾ। ਅੰਬਾਲਾ 'ਚ ਭਾਵੇਂ ਸਿੱਖਾਂ ਦੀ ਮੈਜੋਰਟੀ ਨਹੀਂ ਸੀ, ਪਰ ਬਹੁਤ ਸਾਰੇ ਪਨਾਹਗੀਰ ਆ ਕੇ ਉੱਧਰੋਂ ਪਾਕਿਸਤਾਨ 'ਚ ਉੱਥੇ ਵਸੇ ਸੀਗੇ। ਸੋ ਇਹਨਾਂ ਛੇ ਸੱਤ ਜ਼ਿਲ੍ਹਿਆਂ ਦਾ ਇੱਕ ਵੱਖਰਾ ਸੂਬਾ ਸਾਨੂੰ ਬਣਾ ਦਿਓ। ਉਦੋਂ ਪੈਪਸੂ ਪੰਜਾਬ ਵਿੱਚ ਨਹੀਂ ਸ਼ਾਮਲ ਔਰ ਰਿਆਸਤਾਂ ਵੀ ਸੀ ਟੁੱਟੀਆਂ, ਉਹਨਾਂ ਨੂੰ ਅੰਗਰੇਜ਼ ਸੁਤੰਤਰ ਛੱਡ ਗਏ ਸੀਗੇ। ਕੁਝ ਪੰਜ ਛੇ ਸਿੱਖ ਰਿਆਸਤਾਂ ਵੀ ਸਨ ਜਿਨ੍ਹਾਂ ਨੂੰ ਤੋੜ ਕੇ ਬਾਅਦ ਵਿੱਚ ਪੈਪਸੂ ਬਣਾਇਆ ਗਿਆ। ਫਿਰ ਇੱਕ ਨਵੰਬਰ ਉੱਨੀ ਸੌ ਛਪੰਜਾ ਨੂੰ ਪੈਪਸੂ ਨੂੰ ਪੰਜਾਬ ਵਿੱਚ ਸ਼ਾਮਲ ਕਰ ਲਿਆ ਗਿਆ।